ਹਾਂ ਜੀ, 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 ਚਾਹੀਦਾ। ਹਾਂ, ਇਧਰੋਂ ਲੰਘ ਗਿਆ ਮੀਂਹ ਦੇ। ਹਾਂ, ਇੱਧਰ ਸਟਾਪ ਕਰਕੇ ਦੇ ਦੇ ਮੈਨੂੰ।
ਗੱਡੀ ਆਉਂਦੀ, ਇੱਧਰ ਹੋ ਜਾ।
ਠੀਕ ਆ।
ਉੱਥੇ ਵੀ ਜੋ ਅਸੀਂ ਮਦਦ ਕਰ ਸਕਦੇ ਕਰਾਂਗੇ। ਕੱਲ ਨੂੰ ਕੋਈ ਰੱਬ ਨਾ ਕਰੇ ਮੀਂਹ ਹਟ ਜੇ, ਬਾਕੀ ਇਹ ਸਾਰਾ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਰਪਾਲਾਂ ਲੈ ਕੇ ਮੈਨੇਜਰ ਸਾਹਿਬ ਬਾਬਾ ਬਕਾਲਾ ਇੱਥੇ ਸਾਡੇ ਕੋਲ ਪਹੁੰਚੇ ਨੇ। ਉਹ ਇਹਨਾਂ ਦਾ ਧੰਨਵਾਦ ਆ, ਏਡੀ ਦੂਰੋਂ ਆਣ ਕੇ ਤੁਹਾਡੀ ਮਦਦ ਵਾਸਤੇ, ਤੁਹਾਡੀ ਇੱਥੇ ਸਮਝ ਲਓ ਤੁਹਾਨੂੰ ਹੱਲਾਸ਼ੇਰੀ ਦੇਣ ਵਾਸਤੇ ਵੀ ਤਗੜੇ ਹੋ, ਮੁਸੀਬਤ ਬਣ ਗਈ ਆ, ਇਸ ਕਰਕੇ ਤੁਹਾਡੇ ਕੋਲ ਪਹੁੰਚੇ ਨੇ। ਤੁਸੀਂ ਵੀ ਇੰਨਾ ਭਰਮਾ ਰੱਖੋ, ਉਹ ਹੱਕ ਦਾ ਹੱਕ ਲਓ। ਜਿਹੜਾ ਬਾਹਰੋਂ ਕੋਈ ਬੰਦਾ ਉਹਨੂੰ ਤੁਹਾਂ ਡੱਕਣਾ ਵਾ, ਸਾਨੂੰ ਪਛਾਣ ਨਹੀਂ ਕਿ ਇਹ ਬੰਦਾ ਜਿਹੜਾ ਹੈ ਬਾਹਰੋਂ ਆਇਆ ਕਿ ਇੱਥੇ ਵਾਲਾ ਬੰਦਾ ਹੈ। ਇਹ ਤੁਹਾਨੂੰ ਚਾਹੀਦਾ ਸਾਰਿਆਂ ਨੂੰ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੱਲ ਨੂੰ ਬਾਦਲ ਹੋਰੀਂ, ਇੱਕ ਮਿੰਟ ਬੇਨਤੀ ਬਈ, ਕੱਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀਂ ਇੱਥੇ ਪਹੁੰਚ ਰਹੇ ਆ ਸ਼ਾਮ ਨੂੰ 5 ਵਜੇ। ਉਹਨਾਂ ਪਹੁੰਚਣਾ ਵਾ, ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸਣੀਆਂ ਵਾ। ਉਹਨਾਂ ਨੇ ਬਹੁਤ ਸਾਰੇ ਥਾਵਾਂ ਤੇ ਲੱਖਾਂ ਕਰੋੜਾਂ ਰੁਪਏ ਆਪਣੀ ਜੇਬ ਚੋਂ ਦਿੱਤੇ ਆ, ਕੋਈ ਦੇ ਨਹੀਂ।